ਇਸ ਵੇਲੇ ਦੀ ਵੱਡੀ ਖਬਰ ਕੋਲਕਾਤਾ ਤੋਂ। ਦੂਜੇ ਟੈਸਟ ਮੈਚ ਵਿੱਚ ਭਾਰਤ ਲਈ ਚੰਗੀ ਖਬਰ ਹੈ। ਭਾਰਤ ਨੇ ਨਿਊਜ਼ੀਲੈਂਡ ਖਿਲਾਫ ਇੱਕ ਸੌ ਬਾਰਾਂ ਦੌੜਾਂ ਦੀ ਲੀਡ ਹਾਸਲ ਕਰ ਲਈ ਹੈ। ਪਹਿਲੀ ਪਾਰੀ 'ਚ ਨਿਊਜ਼ੀਲੈਂਡ ਦੀ ਟੀਮ ਦੋ ਸੌ ਚਾਰ ਦੌੜਾਂ ਤੇ ਆਲ ਆਊਟ ਹੋ ਗਈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਨਾਲ।
ਪਰਵੇਜ਼, ਬੇਹੱਦ ਸ਼ਾਨਦਾਰ ਪ੍ਰਦਰਸ਼ਨ ਰਿਹਾ ਭਾਰਤੀ ਗੇਂਦਬਾਜ਼ਾਂ ਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ੁਰੂਆਤ ਕੀਤੀ ਸੀ ਬੱਲੇਬਾਜ਼ਾਂ ਨੇ ਪਹਿਲੀ ਪਾਰੀ ਦੇ ਵਿੱਚ, ਉਸ ਤੋਂ ਲੱਗ ਨਹੀਂ ਸੀ ਰਿਹਾ ਕਿ ਇੰਨੀ ਚੰਗੀ ਖਬਰ ਪਹਿਲੀ ਪਾਰੀ ਦੇ ਅੰਤ ਵਿੱਚ ਭਾਰਤ ਲਈ ਹੋਏਗੀ।
ਬਿਲਕੁਲ ਨਵਦੀਪ, ਕਿਹਾ ਜਾ ਸਕਦਾ ਕਿ ਟੀਮ ਇੰਡੀਆ ਨੇ ਪਹਿਲੇ ਦਿਨ ਜੇਕਰ ਡੋਮੀਨੇਟ ਕੀਤਾ ਨਿਊਜ਼ੀਲੈਂਡ ਦੀ ਟੀਮ ਨੇ, ਤਾਂ ਉਸ ਤੋਂ ਬਾਅਦ ਟੀਮ ਇੰਡੀਆ ਨੇ ਦੂਜੇ ਦਿਨ ਪੂਰੀ ਤਰ੍ਹਾਂ ਮੈਚ ਦਾ ਪਾਸਾ ਪਲਟ ਕੇ ਰੱਖ ਦਿੱਤਾ। ਪਹਿਲਾਂ ਤਾਂ ਟੀਮ ਇੰਡੀਆ ਨੇ ਤਿੰਨ ਸੌ ਰਨ ਦਾ ਅੰਕੜਾ ਪਾਰ ਕੀਤਾ, ਚਾਹੇ ਉਹ ਰਿਧਿਮਾਨ ਸਾਹਾ ਦੀ ਗੱਲ ਕੀਤੀ ਜਾਏ, ਚਾਹੇ ਬਾਕੀ ਦੇ ਟੇਲਐਂਡਰਸ ਦੀ ਗੱਲ ਕੀਤੀ ਜਾਏ ਜਿਨ੍ਹਾਂ ਨੇ ਟੀਮ ਇੰਡੀਆ ਨੂੰ ਤਿੰਨ ਸੌ ਰਨ ਦਾ ਅੰਕੜਾ ਪਾਰ ਕਰਵਾਇਆ। ਉੱਥੋਂ ਕਿਤੇ ਨਾ ਕਿਤੇ ਇੱਕ ਪੋਜ਼ਿਟਿਵ ਇੰਟੈਂਟ ਨਜ਼ਰ ਆਇਆ ਟੀਮ ਇੰਡੀਆ ਦਾ ਕਿ ਟੀਮ ਇੰਡੀਆ ਇੱਕ ਪੋਜ਼ਿਟਿਵ ਇੰਟੈਂਟ ਦੇ ਨਾਲ ਦੂਜੇ ਦਿਨ ਖੇਡਣ ਉਤਰੀ ਸੀ ਤੇ ਇਹੀ ਇੰਟੈਂਟ ਉਹਨਾਂ ਦੀ ਗੇਂਦਬਾਜ਼ੀ ਦੇ ਵਿੱਚ ਵੀ ਨਜ਼ਰ ਆਇਆ। ਟੀਮ ਇੰਡੀਆ ਨੇ ਲਗਾਤਾਰ ਨਿਊਜ਼ੀਲੈਂਡ ਨੂੰ ਪੂਰੇ ਦੂਜੇ ਦਿਨ ਦੀ ਖੇਡ ਦੇ ਦੌਰਾਨ ਝਟਕੇ ਦਿੱਤੇ ਅਤੇ ਦਿਨ ਦਾ ਖੇਡ ਖਤਮ ਹੋਣ ਤੱਕ ਨਿਊਜ਼ੀਲੈਂਡ ਦੀ ਟੀਮ ਸੱਤ ਵਿਕਟ ਗਵਾ ਚੁੱਕੀ ਸੀ। ਹਾਲਾਂਕਿ ਇਹ ਜ਼ਰੂਰ ਕਹਿਣਾ ਹੋਏਗਾ ਕਿ ਅੱਜ ਚੌਥੇ ਤੀਜੇ ਦਿਨ ਦੀ ਖੇਡ ਦੇ ਦੌਰਾਨ ਨਿਊਜ਼ੀਲੈਂਡ ਦਾ ਜੋ ਪਹਿਲਾ ਵਿਕਟ ਸੀ, ਜੋ ਕਿ ਅੱਜ ਦੇ ਦਿਨ ਦਾ ਪਹਿਲਾ ਵਿਕਟ ਸੀ, ਉਹ ਹਾਸਲ ਕਰਨ ਦੇ ਵਿੱਚ ਭਾਰਤੀ ਗੇਂਦਬਾਜ਼ਾਂ ਨੂੰ ਥੋੜੀ ਮੁਸ਼ੱਕਤ ਜ਼ਰੂਰ ਕਰਨੀ ਪਈ, ਕਿਉਂਕਿ ਜਤਨ ਪਟੇਲ ਅਤੇ ਬੀਜੇ ਵਾਟਲਿੰਗ ਨੇ ਮਿਲ ਕੇ ਅੱਠਵੇਂ ਵਿਕਟ ਦੇ ਲਈ ਸੱਠ ਰਨ ਜੋੜ ਦਿੱਤੇ। ਤਾਂ ਉਹ ਕਿਤੇ ਨਾ ਕਿਤੇ ਟੀਮ ਇੰਡੀਆ ਨੂੰ ਥੋੜੀ ਉਸ ਚੀਜ਼ ਦੀ ਪਰੇਸ਼ਾਨੀ ਜ਼ਰੂਰ ਹੋਈ ਕਿ ਉਹ ਵਿਕਟ ਹਾਸਲ ਕਰਨ 'ਚ ਟੀਮ ਇੰਡੀਆ ਨੂੰ ਥੋੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਪਰ ਫਿਰ ਜਿਵੇਂ ਹੀ ਜਤਨ ਪਟੇਲ ਸੰਤਾਲੀ ਰਨ ਦੀ ਪਾਰੀ ਖੇਡ ਆਊਟ ਹੋਏ, ਉਸ ਤੋਂ ਬਾਅਦ ਟੀਮ ਇੰਡੀਆ ਨੂੰ ਨਿਊਜ਼ੀਲੈਂਡ ਨੂੰ ਆਲ ਆਊਟ ਕਰਨ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਿਆ ਤੇ ਨਿਊਜ਼ੀਲੈਂਡ ਦੀ ਪੂਰੀ ਟੀਮ ਪਹਿਲੀ ਪਾਰੀ ਦੇ ਵਿੱਚ ਦੋ ਸੌ ਚਾਰ ਰਨ ਤੇ ਆਲ ਆਊਟ ਹੋ ਗਈ। ਖਾਸ ਗੱਲ ਇਹ ਰਹੀ ਕਿ ਟੀਮ ਇੰਡੀਆ ਦੇ ਗੇਂਦਬਾਜ਼ਾਂ ਨੇ ਟੀਮ ਇੰਡੀਆ ਨੂੰ ਪਹਿਲੀ ਪਾਰੀ ਦੇ ਵਿੱਚ ਹੁਣ ਇੱਕ ਸੌ ਸੋਲਾਂ ਇੱਕ ਸੌ ਬਾਰਾਂ ਰਨ ਦੀ ਲੀਡ ਹਾਸਲ ਕਰਵਾ ਦਿੱਤੀ ਹੈ। ਤਾਂ ਇਹ ਲੀਡ ਕਿਤੇ ਨਾ ਕਿਤੇ ਬਹੁਤ ਕਰੂਸ਼ੀਅਲ ਸਾਬਿਤ ਹੋਣ ਵਾਲੀ ਹੈ ਇਸ ਮੈਚ ਦੇ ਵਿੱਚ, ਜਿਸ ਅੰਦਾਜ਼ ਦੇ ਨਾਲ ਵਿਕਟ ਬਿਹੇਵ ਕਰ ਰਿਹਾ, ਪਿਚ ਬਿਹੇਵ ਕਰ ਰਹੀ ਹੈ, ਗੇਂਦਬਾਜ਼ਾਂ ਲਈ ਅਨੁਕੂਲ ਸਾਬਿਤ ਹੋ ਰਹੀ ਹੈ ਵਿਕਟ ਅਤੇ ਤੇਜ਼ ਗੇਂਦਬਾਜ਼ ਬਹੁਤ ਅੱਛੀ ਮੂਵਮੈਂਟ ਹਾਸਲ ਕਰ ਰਹੇ ਹੈ। ਤਾਂ ਇਹ ਜ਼ਰੂਰ ਹੋ ਸਕਦਾ ਕਿ ਭਾਰਤੀ ਟੀਮ ਵੀ ਆਪਣੀ ਦੂਜੀ ਪਾਰੀ ਸ਼ਾਇਦ ਬਹੁਤ ਵੱਡਾ ਸਕੋਰ ਨਾ ਬਣਾ ਸਕੇ, ਪਰ ਇਹ ਜੋ ਇੱਕ ਸੌ ਬਾਰਾਂ ਰਨ ਦੀ ਲੀਡ ਟੀਮ ਇੰਡੀਆ ਨੂੰ ਮਿਲ ਗਈ ਹੈ, ਇਹਦੇ ਨਾਲ ਕਾਫੀ ਕੁਸ਼ਨ ਰਹੇਗਾ ਟੀਮ ਇੰਡੀਆ ਨੂੰ ਤੇ ਕਿਹਾ ਜਾ ਸਕਦਾ ਕਿ ਇਥੋਂ ਹੁਣ ਟੀਮ ਇੰਡੀਆ ਜਿੱਤ ਵੱਲ ਵਧਦੀ ਨਜ਼ਰ ਆ ਸਕਦੀ ਹੈ।
ਜੀ ਧੰਨਵਾਦ ਪਰਵੇਜ਼ ਗੱਲਬਾਤ ਲਈ।